ਹਾਂਜੀ, ਨਮਸਕਾਰ ਜੀ। ਅਸੀਂ ਆਏ ਮੋਹਾਲੀ ਜ਼ਿਲ੍ਹੇ ਦੇ ਵਿੱਚ। ਇਹਨਾਂ ਨੂੰ, ਸਰ ਨੂੰ, ਕਿਆ ਨਾਮ ਹੈ ਜੀ ਆਪਣਾ?
ਹਰਪ੍ਰੀਤ ਜੀ।
ਹਰਪ੍ਰੀਤ ਜੀ, ਇਹਨਾਂ ਨੂੰ ਅਸੀਂ ਦੋ ਪੈਕਟ ਬੂਅਸਤਰ ਦੇ ਪਵਾਏ ਤੇ ਔਰ ਇੱਧਰ ਬੂਅਸਤਰ ਪਿਆ ਹੋਇਆ ਹੈ। ਇੱਧਰ ਦੇਖੋ, ਦੂਸਰੀ ਸਾਈਡ ਬੂਅਸਤਰ ਨਹੀਂ ਪਿਆ ਵਾ। ਆ ਤੁਹਾਨੂੰ ਬੂਝਾ ਪੱਟ ਕੇ ਦਿਖਾਉਂਦੇ ਆ, ਕਿਆ ਰਿਜ਼ਲਟ ਹੈ ਸ਼ਾਨਦਾਰ। ਇਹ ਬਾਕੀ ਆਪ ਦੱਸਣਗੇ ਤੁਹਾਨੂੰ। ਆ ਪੱਟਿਓ ਜੀ, ਕੋਈ ਕੋਈ ਨਹੀਂ ਪੱਟਦੇ ਆ। ਸਾਰੀ ਕੱਢ ਲੈ ਜੜ।
ਨਿਕਲਦਾ ਵੀ ਨਹੀਂ।
ਇੱਕ ਤਾਂ ਇਹ ਲੰਬਾ ਹੋਰ ਪੱਟਾ ਕੋਈ।
ਆ ਨਾ ਨਾ, ਬਸ ਬਸ, ਠੀਕ ਹੈ।
ਠੀਕ ਹੈ।
ਆ ਦੇਖੋ ਜੀ, ਰਿਜ਼ਲਟ ਦੇਖੋ ਜੀ।
ਇੱਧਰ ਵੀ ਆ ਜੀ।
ਹੁਣ ਇੱਕ ਬੂਝਾ ਇੱਧਰ ਤੋਂ ਪੱਟਿਓ ਜੀ, ਇੱਕ ਕੋਈ ਵੀ ਪੱਟ ਲਓ। ਲਓ ਜੀ, ਆਹ ਦੇਖੋ, ਇਹਦੇ ਵਿੱਚ ਆਪਾਂ ਨੇ ਬੂਅਸਤਰ ਪਾਇਆ ਹੈ ਜੀ, ਇਸ ਦੇ ਵਿੱਚ ਬੂਅਸਤਰ ਨਹੀਂ ਪਿਆ ਹੋਇਆ। ਦੇਖੋ ਡੱਕਿਆਂ ਦਾ ਕਿੰਨਾ ਫਰਕ ਹੈ। ਆਹ ਫੜਿਓ ਵੀਰ ਜੀ ਮਾੜਾ ਜਿਹਾ।
ਆ ਲਓ ਜੀ।
ਆਹ ਦੇਖੋ, ਜ਼ਮੀਨ ਅਸਮਾਨ ਦਾ ਅੱਧੋ ਅੱਧਾ ਫਰਕ ਹੈ ਜੀ। ਆਹ ਦੇਖ ਲਓ ਇੱਧਰ ਬੂਝਾ।
ਆਹ ਦੇਖੋ ਜੀ, ਇਹਦੇ ਉਹ।
1, 2, 3, 4, 5, 6, 7, 8, 9, 10, 11, 12, 13, 14। 14 ਡੱਕੇ ਆ ਜੀ ਇਹਦੇ, ਜਿਹਦੇ 'ਚ ਅਸੀਂ ਬੂਅਸਤਰ ਨਹੀਂ ਪਾਇਆ।
ਨਹੀਂ ਪਾਇਆ।
ਇਹਦੇ ਹੈਗੇ ਆ ਜੀ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48 ਡੱਕੇ ਨਿਕਲੇ ਆ ਜੀ।
ਕਿਆ ਬਾਤ ਹੈ, ਸ਼ਾਨਦਾਰ ਜੀ, ਸ਼ਾਨਦਾਰ।
ਅੱਧ ਤੋਂ ਵੀ ਵੱਧ ਫਰਕ ਹੈ ਜੀ। ਬਾਕੀ ਤੁਸੀਂ ਦੱਸੋ ਜੀ।
ਹਾਂ ਜੀ ਹਾਂ, ਪੂਰਾ ਐਨ ਆਪਾਂ ਨੇ ਦਵਾਈ ਪਾਈ ਹੈ, ਪੂਰਾ ਰਿਜ਼ਲਟ ਵਧੀਆ ਆਇਆ ਬਈ ਆਪਾਂ ਨੂੰ।
ਕਿੰਨੇ ਕਿੱਲੇ ਚ ਪਾਇਆ ਜੀ ਅੱਜ?
ਇਹ ਆਪਾਂ ਨੇ 3 ਕਿੱਲਿਆਂ ਚ ਪਾਇਆ ਜੀ।
ਕਿੰਨੇ ਕਿੱਲਿਆਂ ਚ?
ਬੂਅਸਤਰ ਜੀ।
ਬੂਅਸਤਰ।
ਹਾਂ ਜੀ।
ਤੇ ਆਪਣੀ ਟੋਟਲ ਖੇਤੀ ਕਿੰਨੀ ਹੈ ਵੀਰ ਜੀ?
ਵੀ ਟੋਟਲ ਆਪਣੀ 10 ਕਿੱਲੇ ਲਾਏ ਵੇ ਆ। ਆਪਾਂ ਨੇ 3 ਕਿੱਲਿਆਂ ਚ ਪਾਇਆ ਤਾਂ ਬਹੁਤ ਵਧੀਆ ਰਿਜ਼ਲਟ ਆਇਆ ਬਈ ਇਹਦਾ।
ਆਂਦੀ ਕਣਕ ਚ ਜੀ ਫਿਰ?
ਹਾਂ ਜੀ ਹਾਂ, 10 ਕਿੱਲਿਆਂ ਚ ਆਪਾਂ ਐਂ ਗਾਹਾਂ ਨੂੰ।
ਤੇ ਆਲੂ ਵੀ ਲਾਉਂਦੇ ਜੀ?
ਆਲੂ ਲਾਣੇ ਆ ਜੀ ਵੀਰ ਆਪਣੇ ਗਾਹਾਂ ਵਾਸਤੇ।
ਠੀਕ, ਧੰਨਵਾਦ ਜੀ।
ਧੰਨਵਾਦ ਜੀ।
ਨਮਸਕਾਰ ਜੀ, ਮੇਰਾ ਨਾਮ ਨੀਰਜ ਕੁਮਾਰ। ਅਸੀਂ ਭਾਜੀ ਨੂੰ ਬੂਅਸਤਰ ਪਵਾਇਆ ਸੀ। ਇਹਨਾਂ ਨੇ 10 ਕਿੱਲਿਆਂ 'ਚ ਪਾਇਆ ਤਾਂ ਭਾਜੀ?
ਹਾਂਜੀ, 10।
10 ਕਿੱਲਿਆਂ 'ਚ ਪਾਇਆ ਤਾਂ ਤੇ ਆਲੂਆਂ ਦੇ ਵਿੱਚ, ਆਲੂਆਂ ਦਾ ਸ਼ਾਨਦਾਰ ਰਿਜ਼ਲਟ ਹੈ। ਬਾਕੀ ਭਾਜੀ ਤੁਹਾਨੂੰ ਖੁਦ ਦੱਸਣ ਦੀ ਗੱਲ ਕਰਨਗੇ।
ਹਾਂਜੀ, ਇਹ ਤੁਸੀਂ ਫਰਕ ਤਾਂ ਦੇਖ ਰਹੇ ਜੀ। ਅਸੀਂ ਹਰੇਕ ਸਾਲ ਲਾਉਂਦੇ ਆ ਤੇ ਜਿੱਦਾਂ ਇਹ ਸਾਡਾ ਡਾਇਮੰਡ ਆਲੂ ਹੈ, ਦੇਖੋ ਇਹਦੀ ਕੁਆਲਿਟੀ ਵੀ ਕਿੰਨੀ ਵਧੀਆ ਜੀ। ਤੇ ਨੰਬਰ 2 ਤੇ ਸਾਨੂੰ ਘੱਟੋ ਘੱਟ ਵੀ ਪਰ ਏਕੜ 'ਚ 25 ਤੋਂ 30 ਬੋਰੀਆਂ ਇਹ ਅੰਦਾਜ਼ਾ ਸਾਡਾ ਫਾਲਤੂ ਨਿਕਲ ਰਿਹਾ ਇਸ ਟਾਈਮ।
ਠੀਕ ਹੈ।
ਠੀਕ ਹੈ ਜੀ। ਤੇ ਬਾਕੀ ਜੀ ਅਸੀਂ ਇਸ ਦਾ ਉਪਯੋਗ ਆਪਣੇ ਬਰਸੀਨ 'ਚ ਵੀ ਕੀਤਾ, ਜਵੀ 'ਚ ਕੀਤਾ। ਉੱਥੇ ਸਾਨੂੰ ਇੰਨਾ ਵਧੀਆ ਵੀ ਇਹ ਅੱਜ ਤੱਕ ਸਾਡਾ ਬਰਸੀਨ ਨਹੀਂ ਸੀ ਹੋਇਆ, ਜਿਹੜਾ ਸਾਨੂੰ ਬੂਅਸਤਰ ਨਾਲ ਪਾ ਕੇ ਵੀ ਬਹੁਤ ਟੌਪ ਦੀ ਅਸੀਂ ਸ਼ਾਨਦਾਰ ਫਸਲ ਲਈ ਹੈ।
ਠੀਕ ਹੈ।
ਤੇ ਹੁਣ ਗਾਹਾਂ ਨੂੰ ਅਸੀਂ ਜਿੰਨੀ ਵੀ ਸਾਡੀ, ਅਸੀਂ 5-10 ਏਕੜ ਕਣਕ 'ਚ ਵੀ ਸਾਰੇ ਇਹਨੂੰ ਵਰਤਿਆ ਤੇ ਗਾਹਾਂ ਨੂੰ ਜਿੱਦਾਂ ਸਾਡੇ ਕੋਲ 35, 30, 35 ਕਿੱਲੇ ਜੀਰੀ ਦੇ ਤਾਂ ਅਸੀਂ ਸਾਰੇ ਵਿੱਚ ਵਰਤਾਂਗੇ ਜੀ।
ਠੀਕ ਹੈ।
ਹਾਂਜੀ।
ਸੰਤੁਸ਼ਟ ਹੈ ਮਿਲ ਕੇ ਤੁਸੀਂ?
ਹਾਂਜੀ, ਹਾਂਜੀ, ਪੂਰਾ ਜੀ, ਪੂਰਾ।
ਠੀਕ ਹੈ ਜੀ, thank you ਜੀ।